ਗੁਰੂ ਰੂਪ ਗੁਰੂ ਸਵਾਰੇ ਖਾਲਸਾ ਜੀ, ਗੁਰੂ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sikh Chapter ਹਾਜ਼ਰ ਹੈ ਸਿੱਖ ਇਤਿਹਾਸ ਤੇ ਇੱਕ ਹੋਰ ਮਹਾਨ ਅਧਿਆਇ ਨੂੰ ਲੈ ਕੇ। ਗੁਰੂ ਸਾਰਿਓ, ਇਹ ਦਿਨ ਚੱਲ ਰਹੇ ਨੇ ਜਦੋਂ ਗੁਰੂ ਪਿਤਾ ਜੀ ਧੰਨ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਪਰਿਵਾਰ ਵਿਛੋੜਾ ਪਿਆ। ਅਨੰਦਪੁਰ ਸਾਹਿਬ ਜੀ ਨੂੰ ਪਾਤਸ਼ਾਹ ਜੀ ਨੇ ਛੱਡਿਆ ਹੈ। ਰਸਤੇ ਵਿੱਚ ਅਨੇਕਾਂ ਹੀ ਜੰਗਾਂ ਹੋਈਆਂ ਨੇ। ਪਾਤਸ਼ਾਹ ਜੀ ਅਖੀਰ Chamkaur sahib ਜੀ ਦੀ ਧਰਤੀ ਤੇ ਪਹੁੰਚੇ ਨੇ, ਜਿੱਥੇ ਇੱਕ ਪਾਸੇ ਚਾਲੀ ਸਿੰਘ ਤੇ ਦੂਸਰੇ ਪਾਸੇ ਦਸ ਲੱਖ ਦੀਆਂ ਫੌਜਾਂ ਦੇ ਨਾਲ ਜੰਗ ਹੋਈ ਹੈ। ਸੋ ਇਸ ਜੰਗ ਦੇ ਵਿੱਚ ਵੱਡੇ sahibzaday ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ ਤੇ ਸੈਂਤੀ ਕੁ ਹੋਰ ਸਿੰਘ ਜਿਹੜੇ ਸਨ, ਉਹ ਸ਼ਹਾਦਤਾਂ ਪ੍ਰਾਪਤ ਕਰ ਗਏ ਨੇ। ਸੋ ਇਸ ਅਧਿਆਇ ਦੇ ਵਿੱਚ ਅਸੀਂ ਜਾਣਾਂਗੇ ਕਿ ਜਿਹੜੇ ਸਿੰਘਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ, ਉਸ ਤੋਂ ਬਾਅਦ ਉਹਨਾਂ ਦਾ ਅੰਤਮ ਸੰਸਕਾਰ ਕਿਸ ਨੇ ਕੀਤਾ, ਉਹ ਕੌਣ ਸੀ ਤੇ ਕਿੱਥੋਂ ਆਈ ਸੀ। ਆਮ ਕਰਕੇ ਇਤਿਹਾਸ ਦੇ ਵਿੱਚ ਉਸ ਦਾ ਨਾਮ ਸ਼ਰਨ ਕੌਰ ਕਰਕੇ ਲਿਖਿਆ ਹੈ। ਸੋ ਸ਼ਰਨ ਕੌਰ ਕੌਣ ਸੀ ਤੇ ਕਿਵੇਂ Chamkaur sahib ਪਹੁੰਚੀ ਤੇ ਉਸਨੇ ਕਿਵੇਂ ਉਹਨਾਂ ਸ਼ਹੀਦ ਹੋਏ ਸਿੰਘਾਂ ਦਾ ਸੰਸਕਾਰ ਕੀਤਾ, ਅੱਜ ਦੇ ਅਧਿਆਇ ਦੇ ਵਿੱਚ ਇਹ ਤੁਹਾਡੇ ਨਾਲ ਸਾਂਝ ਪਾਵਾਂਗੇ। ਸੋ ਗੁਰੂ ਸਵਾਰਿਓ, ਜਿਹੜੇ ਇਤਿਹਾਸ ਦੇ ਨਾਲ ਪ੍ਰੇਮ ਕਰਦੇ ਨੇ, ਜਿਹੜੇ ਇਤਿਹਾਸ ਪੜ੍ਹਦੇ ਨੇ, ਉਹ ਜਾਣਦੇ ਹੋਣਗੇ ਕਿ ਸ੍ਰੀ ਅਨੰਦਪੁਰ ਸਾਹਿਬ ਜੀ ਨੂੰ ਘੇਰਾ ਜਿਹੜਾ ਮਈ ਸਤਾਰਾਂ ਸੌ ਚਾਰ ਦੇ ਵਿੱਚ ਪਿਆ ਸੀ ਤੇ ਪਾਤਸ਼ਾਹ ਜੀ ਨੇ ਉੱਨੀ ਦਸੰਬਰ ਦੀ ਰਾਤ ਨੂੰ ਜਿਹੜਾ ਸੀ ਇਹ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਜੀ ਦਾ ਕਿਲ੍ਹਾ ਛੱਡਿਆ ਸੀ। ਸੋ ਤਕਰੀਬਨ ਅੱਠ ਕੁ ਮਹੀਨੇ ਦੇ ਲੰਮੇ ਘੇਰੇ ਤੋਂ ਬਾਅਦ ਪਾਤਸ਼ਾਹ ਜੀ ਨੇ ਕਿਲ੍ਹਾ ਛੱਡਿਆ। ਪਰ ਘੇਰਾ ਪੈਣ ਤੋਂ ਪਹਿਲਾਂ ਬਾਈ ਧਾਰ ਦੇ ਜਿਹੜੇ ਪਹਾੜੀ ਹਿੰਦੂ ਰਾਜੇ ਸਨ, ਇਹ ਇੱਕ ਵਫਦ ਬਣਾ ਕੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਕੋਲ ਆਏ ਸਨ, ਪਾਤਸ਼ਾਹ ਜੀ ਨੂੰ ਇਹ ਸਮਝਾਉਣ ਵਾਸਤੇ ਕਿ ਆਪ ਜੀ ਜੰਗਾਂ ਯੁੱਧਾਂ ਦਾ ਰਸਤਾ ਛੱਡ ਦਿਓ, ਫੌਜਾਂ ਇਕੱਠੀਆਂ ਕਰਨੀਆਂ ਛੱਡ ਦਿਓ, ਤਾਂ ਕਿ ਇਸ ਇਲਾਕੇ ਦੇ ਵਿੱਚ ਜੋ ਸਾਡੀ ਪ੍ਰਭੁਸੱਤਾ ਹੈ ਉਹ ਬਣੀ ਹੋਵੇ, ਬਣੀ ਰਹੇ ਤੇ ਤੁਸੀਂ ਜਿਹੜਾ ਤੁਹਾਡਾ ਕਰਮ ਹੈ ਨਾਮ ਜਪਣਾ ਜਪਾਉਣਾ, ਤੇ ਤੁਸੀਂ ਉਸ ਰਾਹ ਤੇ ਚੱਲਦੇ ਰਹੋ। ਸੋ ਗੁਰੂ ਸਵਾਰ, ਜਿਸ ਸਮੇਂ ਬਹਾਈ ਧਾਰ ਦੇ ਪਹਾੜੀ ਹਿੰਦੂ ਰਾਜੇ ਆਏ ਨੇ, ਉਹਨਾਂ ਦੇ ਵਿੱਚ ਇੱਕ ਕਾਠਗੜ੍ਹ ਦਾ ਰਾਜਾ ਸੀ ਦਿਆਲ ਚੰਦ। ਤੋਂ ਦਿਆਲ ਚੰਦ ਦੇ ਨਾਲ ਇੱਕ ਮਰਦਾਵੇਂ ਭੇਸ ਦੇ ਵਿੱਚ ਇੱਕ ਲੜਕਾ, ਉਂਝ ਇਤਿਹਾਸ ਦੇ ਵਿੱਚ ਉਹ ਲੜਕੀ ਸੀ ਪਰ ਮਰਦਾਵੇਂ ਭੇਸ ਦੇ ਵਿੱਚ ਰਹਿਣ ਕਰਕੇ ਉਸ ਨੂੰ ਸਾਰੇ ਇੱਕ ਲੜਕਾ ਸਮਝਦੇ ਸਨ, ਨੌਜਵਾਨ। ਤੋਂ ਉਹ ਜਦੋਂ ਆਏ ਨੇ, ਉਹਨੂੰ ਸਾਰੇ ਹੀ ਉਸ ਲੜਕੇ ਨੂੰ, ਮਰਦਾਵੇਂ ਭੇਸ ਵਾਲੇ ਨੂੰ ਕੌਰ ਸਾਹਿਬ ਦੇ ਨਾਂ ਨਾਲ ਜਿਹੜਾ ਸੀ ਬੁਲਾਇਆ ਜਾਂਦਾ ਸੀ। ਕੌਰ ਆਮ ਕਰਕੇ ਰਾਜਕੁਮਾਰ ਜਾਂ ਰਾਜਕੁਮਾਰੀਆਂ ਵਾਸਤੇ ਸ਼ਬਦ ਵਰਤਿਆ ਜਾਂਦਾ ਹੈ, ਤਾਂ ਉਸ ਨੂੰ ਕੌਰ ਸਾਹਿਬ ਕਿਹਾ ਜਾਂਦਾ ਸੀ। ਜਦੋਂ ਇਹ ਕੌਰ ਸਾਹਿਬ ਆਪਣੇ ਰਾਜੇ ਦਿਆਲ ਚੰਦ ਕਾਠਗੜ੍ਹ ਵਾਲੇ ਦੇ ਨਾਲ ਆਇਆ ਹੈ, ਗੁਰੂ ਪਾਤਸ਼ਾਹ ਜੀ ਦੇ ਨਾਲ ਜਦੋਂ ਚਰਚਾਵਾਂ ਹੋਈਆਂ ਨੇ, ਤਾਂ ਕਿਹਾ ਜਾਂਦਾ ਹੈ ਕਿ ਇਹ ਕੌਰ ਸਾਹਿਬ ਬਹੁਤ ਹੀ ਤੀਖਣ ਬੁੱਧੀ ਦੀ ਮਾਲਕ ਸੀ। ਤੋ ਕਿਸੇ ਦੀਆਂ ਗੱਲਾਂ ਸੁਣ ਕੇ ਗੱਲਾਂ ਦੇ ਵਿੱਚੋਂ ਹੀ ਇਹ ਫੈਸਲਾ ਕਰ ਲੈਂਦੀ ਸੀ ਕਿ ਇਸ ਦਾ ਆਉਣ ਵਾਲਾ ਸਮਾਂ ਕਿਸ ਤਰ੍ਹਾਂ ਦਾ ਬਣ ਸਕਦਾ ਹੈ। ਸੋ ਇਸ ਕਰਕੇ ਰਾਜਾ ਦਿਆਲ ਚੰਦ ਇਸ ਨੂੰ ਹਰ ਸਮੇਂ ਆਪਣੇ ਨਾਲ ਰੱਖਦਾ ਸੀ। ਸੋ ਜਦੋਂ ਇਹ ਗੁਰੂ ਪਾਤਸ਼ਾਹ ਜੀ ਕੋਲ ਪਹੁੰਚਿਆ, ਪਾਤਸ਼ਾਹ ਜੀ ਦੇ ਨਾਲ ਚਰਚਾਵਾਂ ਚੱਲੀਆਂ, ਤਾਂ ਗੁਰੂ ਪਾਤਸ਼ਾਹ ਜੀ ਦੇ ਬਚਨਾਂ ਦਾ ਇਸ ਕੌਰ ਸਾਹਿਬ ਦੇ ਮਨ ਦੇ ਉੱਤੇ ਬਹੁਤ ਅਸਰ ਹੋਇਆ। ਇਸ ਨੇ ਰਾਜਾ ਦਿਆਲ ਚੰਦ ਨੂੰ ਬੇਨਤੀ ਕੀਤੀ ਹੈ ਕਿ ਮੈਂ ਇਕੱਲਿਆਂ ਦਸ਼ਮੇਸ਼ ਪਿਤਾ ਜੀ ਨੂੰ ਮਿਲਣਾ ਚਾਹੁੰਦੀ ਹਾਂ। ਤੋ ਰਾਜਾ ਦਿਆਲ ਚੰਦ ਨੇ ਦਸ਼ਮੇਸ਼ ਪਾਤਸ਼ਾਹ ਜੀ ਤੋਂ ਆਪ ਇਸ ਚੀਜ਼ ਦੀ ਆਗਿਆ ਮੰਗੀ। ਉਹਦੇ ਮਨ ਵਿੱਚ ਸੀ ਕਿ ਹੋ ਸਕਦਾ ਕੌਰ ਸਾਹਿਬ ਹੋਰ ਬਹੁਤ ਸਾਰੀਆਂ ਜਿਹੜੀਆਂ ਗੁਪਤ ਗੱਲਾਂ ਹੋਣ ਦਸ਼ਮੇਸ਼ ਪਾਤਸ਼ਾਹ ਜੀ ਦੇ ਮਨ ਦੇ ਵਿੱਚੋਂ ਬਾਹਰ ਕੱਢ ਲੈਣ। ਪਰ ਕੌਰ ਸਾਹਿਬ ਜਦੋਂ ਗੁਰੂ ਪਾਤਸ਼ਾਹ ਜੀ ਨੂੰ ਮਿਲੀ ਹੈ, ਇਸ ਨੇ ਪਾਤਸ਼ਾਹ ਜੀ ਦੇ ਚਰਨਾਂ ਤੇ ਆਪਣਾ ਮਸਤਕ ਝੁਕਾਇਆ ਹੈ। ਪਾਤਸ਼ਾਹ ਜੀ ਨੇ ਸੀਸ ਦੇ ਉੱਤੇ ਹੱਥ ਰੱਖਿਆ ਹੈ, ਤਾਂ ਜਿਸ ਤਰ੍ਹਾਂ ਜਨਮ ਜਨਮਾਂਤਰਾਂ ਦਾ ਹਨੇਰਾ ਦੂਰ ਹੋ ਗਿਆ, ਕੌਰ ਸਾਹਿਬ ਦੇ ਮਨ ਦਾ ਟਿਕਾ ਹੋ ਗਿਆ। ਅੱਖਾਂ ਦੇ ਵਿੱਚੋਂ ਪਰਲ ਪਰਲ ਹੰਝੂ ਵਹਿ ਤੁਰੇ ਨੇ। ਪਾਤਸ਼ਾਹ ਜੀ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਹੈ, ਪਾਤਸ਼ਾਹ ਜੀ, ਜਨਮ ਜਨਮਾਂਤਰਾਂ ਦੀ ਇੱਕ ਭੁੱਖ ਸੀ ਅਕਾਲ ਪੁਰਖ ਦੇ ਨਾਲ ਮਿਲਾਪ ਦੇ, ਬੜੇ ਜਨਮ ਲੰਘ ਗਏ ਨੇ ਭਗਤੀ ਕਰਦਿਆਂ, ਮੈਨੂੰ ਪ੍ਰਾਪਤੀ ਨਹੀਂ ਹੋ ਸਕੇ, ਕਿਰਪਾ ਕਰੋ ਮੇਰਾ ਆਉਣਾ ਜਾਣਾ ਸੰਸਾਰ ਤੋਂ ਕੱਟਿਆ ਜਾਵੇ ਤੇ ਮੇਰਾ ਇਸ ਜਨਮ ਦੇ ਵਿੱਚ ਹੀ ਅਕਾਲ ਪੁਰਖ ਨਾਲ ਮਿਲਾਪ ਹੋ ਜਾਵੇ। ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ, ਰੋਮ ਰੋਮ ਵਿੱਚ ਭਗਤੀ ਚੱਲ ਪਈ ਹੈ, ਨਾਮ ਸਿਮਰਨ ਚੱਲ ਪਿਆ ਹੈ, ਗੁਰ ਸ਼ਬਦ ਦੀ ਲੈ ਚੱਲ ਪਈ ਹੈ। ਹਰ ਵੇਲੇ ਹੁਣ ਮਨ ਦੇ ਵਿੱਚ ਗੁਰ ਸ਼ਬਦ ਦਾ ਪ੍ਰੇਮ ਬਣਿਆ ਰਹਿੰਦਾ ਹੈ। ਸੋ ਪਾਤਸ਼ਾਹ ਜੀ ਨੂੰ ਮਿਲ ਕੇ ਦਿਆਲ ਚੰਦ ਕੋ ਆਈ ਹੈ, ਮਨ ਦੇ ਵਿੱਚ ਫੈਸਲਾ ਕੀਤਾ ਹੈ ਕਿ ਹੁਣ ਗੁਰੂ ਪਾਤਸ਼ਾਹ ਜੀ ਦੇ ਕੋਲ ਹੀ ਰਹਿਣਾ ਹੈ। ਸੋ ਇਹ ਇੱਕ ਰਾਤ ਦਿਆਲ ਚੰਦ ਦਾ ਜੋ ਤੰਬੂ ਸੀ ਉਹਦੇ ਵਿੱਚੋਂ ਇਹ ਕੌਰ ਸਾਹਿਬ ਗਾਇਬ ਹੋ ਗਏ। ਗਾਇਬ ਹੋਣ ਤੋਂ ਬਾਅਦ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਇਸ ਨੇ ਆਸਰਾ ਮੰਗਿਆ ਹੈ। ਜਦੋਂ ਦਿਆਲ ਚੰਦ ਨੇ ਤੱਕਿਆ ਹੈ ਕਿ ਕੌਰ ਸਾਹਿਬ ਮੇਰੇ ਤੰਬੂ ਦੇ ਵਿੱਚੋਂ ਗਾਇਬ ਹੈ। ਉਸਨੇ ਬਾਕੀ ਦੇ ਪਹਾੜੀ ਰਾਜਿਆਂ ਨਾਲ ਗੱਲ ਕੀਤੀ ਹੈ। ਪਹਾੜੀ ਰਾਜੇ ਕਹਿਣ ਲੱਗੇ, ਇਸ ਤਰ੍ਹਾਂ ਸਾਡੀ ਬਹੁਤ ਵੱਡੀ ਬਦਨਾਮੀ ਹੋਵੇਗੀ ਕਿ ਸਾਡੇ ਨਾਲ ਆਇਆ ਆਈ ਹੋਈ ਇੱਕ ਲੜਕੀ ਗਾਇਬ ਹੋ ਗਈ ਹੈ ਅਨੰਦਪੁਰ ਸਾਹਿਬ ਦੇ ਵਿੱਚ, ਅਸੀਂ ਜਾਂਦੇ ਹਾਂ। ਉਹਨਾਂ ਨੇ ਆਪਣੇ ਸਿਪਾਹੀ ਗੁਪਤ ਰੂਪ ਦੇ ਵਿੱਚ ਭੇਸ ਬਦਲਾ ਕੇ ਅਨੰਦਪੁਰ ਸਾਹਿਬ 'ਚ ਛੱਡ ਦਿੱਤੇ ਤੇ ਨਾਲ ਉਹਨਾਂ ਹੁਕਮ ਕੀਤਾ, ਜਿੱਥੇ ਵੀ ਕੌਰ ਸਾਹਿਬ ਮਿਲੇ ਇਸ ਨੂੰ ਉਸੇ ਸਮੇਂ ਖਤਮ ਕਰ ਦੇਣਾ ਹੈ। ਸੋ ਗੁਰਸਵਾਰ ਇੰਜ ਉਹ ਹੁਕਮ ਦੇ ਕੇ ਪਹਾੜੀ ਰਾਜੇ ਵਾਪਸ ਚਲੇ ਗਏ ਨੇ। ਸੋ ਜਿਹੜੇ ਇਹਨਾਂ ਦੇ ਗੁਪਤ ਸਿਪਾਹੀ ਸਨ, ਉਹਨਾਂ ਨੇ ਕੌਰ ਸਾਹਿਬ ਨੂੰ ਲੱਭਣਾ ਸ਼ੁਰੂ ਕਰ ਦਿੱਤਾ ਹੈ। ਇੱਕ ਦਿਨ ਇਹਨਾਂ ਦੀ ਨਜ਼ਰੀ ਪੈ ਗਈ ਹੈ। ਜਿਵੇਂ ਹੀ ਇਹ ਉਸ ਨੂੰ ਕਤਲ ਕਰਨ ਲੱਗੇ ਨੇ, ਹੋਰ ਸਿੰਘ ਵੀ ਆ ਗਏ ਨੇ। ਉਹ ਝੜਪ ਹੋਈ ਹੈ। ਝੜਪ ਦੇ ਵਿੱਚ ਜਿਹੜੇ ਸਿਪਾਹੀ ਉਹਨਾਂ ਦੇ ਪਹਾੜੀ ਰਾਜਿਆਂ ਦੇ ਜਿਹੜੇ ਉਹ ਅਨੰਦਪੁਰ ਸਾਹਿਬ ਵਿੱਚ ਭੇਸ ਬਦਲ ਕੇ ਛੱਡ ਕੇ ਗਏ ਸਨ, ਉਹ ਸਾਰੇ ਦੇ ਸਾਰੇ ਟੁਕੜੀ ਜਿਹੜੀ ਹੈ ਉਹ ਉੱਥੇ ਹੀ ਮੌਤ ਦੇ ਘਾਟ ਉਤਾਰ ਦਿੱਤੀ ਗਈ। ਇਸ ਘਟਨਾ ਤੋਂ ਬਾਅਦ ਇਹ ਬੀਬੀ ਜਿਹੜੀ ਕੌਰ ਸਾਹਿਬ ਸੀ, ਇਹਦੇ ਮਨ ਦੇ ਵਿੱਚ ਖਿਆਲ ਆਇਆ ਕਿ ਹੋ ਸਕਦਾ ਹੋਰ ਵੀ ਸਿਪਾਹੀ ਇਸ ਨਾਲ ਦੇ ਪਹਾੜੀ ਰਾਜਿਆਂ ਦੇ ਇੱਥੇ ਹੋਣ ਤੇ ਉਹ ਮੈਨੂੰ ਕਤਲ ਨਾ ਕਰ ਦੇਣ। ਇਸ ਕਰਕੇ ਇਹ ਫਿਰ ਅਨੰਦਪੁਰ ਸਾਹਿਬ ਵਿੱਚੋਂ ਨਿਕਲ ਜਾਂਦੀ ਹੈ। ਨਿਕਲ ਕੇ ਕੁਝ ਸਮਾਂ ਇਹ ਜੰਗਲ ਦੇ ਵਿੱਚ ਇੱਕ ਸਾਧੂ ਦੀ ਝੁੱਗੀ ਵਿੱਚ ਰਹਿੰਦੀ ਹੈ। ਉੱਥੋਂ ਫਿਰ ਇਹ ਕਿਸੇ ਨਾ ਕਿਸੇ ਤਰ੍ਹਾਂ ਹੁਸ਼ਿਆਰਪੁਰ ਦਾ ਇੱਕ ਮਹੱਲਾ ਪੈਂਦਾ ਹੈ ਕੂਚਾ ਨਿਗੋਚਾ, ਇਹ ਉਸ ਉਸ ਮਹੱਲੇ ਦੇ ਵਿੱਚ, ਕੂਚਾ ਨਿਮੋਸ਼ਾਂ ਦੇ ਮਹੱਲੇ ਦੇ ਵਿੱਚ ਇੱਕ ਦਾਣੇ ਭੁੰਨਣ ਵਾਲੀ ਔਰਤ ਦੇ ਘਰ ਵਿੱਚ ਰਹਿੰਦੀ ਹੈ। ਉੱਥੋਂ ਫਿਰ ਦੁਬਾਰਾ ਜਿਹੜੀ ਹੈ ਦਸ਼ਮੇਸ਼ ਪਿਤਾ ਜੀ ਦੀ ਸ਼ਰਨ ਵਿੱਚ ਜਾਂਦੀ ਹੈ। ਜਾ ਕੇ ਪਾਤਸ਼ਾਹ ਜੀ ਨੂੰ ਬੇਨਤੀ ਕਰਦੀ ਹੈ, ਪਾਤਸ਼ਾਹ ਜੀ, ਮੇਰਾ ਅੱਗੇ ਪਿੱਛੇ ਕੋਈ ਟਿਕਾਣਾ ਨਹੀਂ ਹੈ, ਨਾ ਮੇਰਾ ਬਾਪ ਨਾ ਮੇਰੀ ਮਾਂ, ਤੁਸੀਂ ਮੇਰਾ ਸਾਰਾ ਕੁਝ ਹੋ। ਮੈਂ ਪਹਿਲਾਂ ਤੁਹਾਡੇ ਤੋਂ ਬਖਸ਼ਿਸ਼ ਪ੍ਰਾਪਤ ਕੀਤੀ, ਫਿਰ ਮੇਰੇ ਮਨ ਵਿੱਚ ਭੈ ਆ ਗਿਆ ਤੇ ਮੈਂ ਤੁਹਾਡਾ ਇਹ ਦਰ ਛੱਡ ਦਿੱਤਾ, ਪਰ ਮੈਂ ਦੇਖਿਆ ਤੁਹਾਡੇ ਦਰ ਤੋਂ ਬਿਨਾਂ ਮੈਂ ਕਿਤੇ ਵੀ ਸੁਰੱਖਿਅਤ ਨਹੀਂ। ਤੋ ਗੁਰੂ ਪਾਤਸ਼ਾਹ ਜੀ ਨੂੰ ਕਹਿਣ ਲੱਗੀ, ਮੈਂ ਫੇਰ ਤੋਂ ਤੁਹਾਡੇ ਸ਼ਰਨ ਵਿੱਚ ਆਈ ਹਾਂ। ਗੁਰੂ ਪਾਤਸ਼ਾਹ ਜੀ ਨੇ ਇਸ ਦਾ ਨਾਮ ਹੀ ਸ਼ਰਨ ਕੌਰ ਰੱਖ ਦਿੱਤਾ ਹੈ। ਕੁਝ ਇਤਿਹਾਸਕਾਰਾਂ ਨੇ ਇਸ ਦਾ ਨਾਮ ਹਰ ਸ਼ਰਨ ਕੌਰ ਲਿਖਿਆ ਹੈ। ਸੋ ਇੱਥੇ ਗੁਰੂ ਪਾਤਸ਼ਾਹ ਜੀ ਦੀ ਟਹਿਲ ਸੇਵਾ ਕਮਾਉਣ ਲੱਗ ਪਈ ਹੈ। ਪਰ ਇਹ ਬੀਬੀ ਕੌਰ ਸਾਹਿਬਾਂ ਜਿਹੜੀ ਸ਼ਰਨ ਕੌਰ ਬਣ ਚੁੱਕੀ ਹੈ, ਇਹ Chamkaur sahib ਕਿਸ ਤਰ੍ਹਾਂ ਪਹੁੰਚੀ, ਇਹ ਵੀ ਇੱਕ ਬਹੁਤ ਵੱਡੀ ਘਟਨਾ ਹੈ। ਗੁਰੂ ਸਵਾਰੋ Chamkaur sahib ਦਾ ਹੀ ਰਹਿਣ ਵਾਲਾ ਇੱਕ ਬਹੁਤ ਹੀ ਅਮੀਰ ਜ਼ਮੀਂਦਾਰ ਆਸਾ ਸਿੰਘ, ਉਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਦਰਬਾਰ ਦੇ ਵਿੱਚ ਅਕਸਰ ਆਇਆ ਕਰਦਾ ਸੀ। ਇਸ ਦੀ ਉਮਰ ਕਾਫੀ ਹੋ ਗਈ ਸੀ, ਪਰ ਫਿਰ ਵੀ ਮਨ ਦੇ ਵਿੱਚ ਔਲਾਦ ਦੀ ਲਾਲਸਾ ਸੀ। ਬੇਨਤੀ ਕਰਿਆ ਕਰਦਾ ਸੀ ਗੁਰੂ ਪਾਤਸ਼ਾਹ ਜੀ ਨੂੰ ਕਿ ਪਾਤਸ਼ਾਹ ਜੀ, ਮੇਰੇ ਤੇ ਕਿਰਪਾ ਕਰੋ, ਕੋਈ ਮੇਰੇ ਵਿਹੜੇ ਦੇ ਵਿੱਚ ਬਾਲ ਬਾਲੜੀ ਹੋਵੇ। ਪਾਤਸ਼ਾਹ ਜੀ ਹੱਸ ਕੇ ਕਹਿ ਦਿਆ ਕਰਦੇ ਸਨ, ਸਮਾਂ ਆਵੇਗਾ, ਤੇਰੇ ਵਿਹੜੇ ਦੇ ਵਿੱਚ ਇੱਕ ਬਾਲੜੀ ਆਵੇਗੀ। ਸੋ ਗੁਰੂ ਸਵਾਰੋ, ਇਹ ਆਸਾ ਸਿੰਘ ਦੀ ਘਰ ਵਾਲੀ ਉਮਰ ਜਦੋਂ ਵੱਡੀ ਹੋਈ, ਚੜ੍ਹਾਈ ਕਰ ਗਈ ਤੇ ਇਹ ਪੱਕਾ ਹੀ ਗੁਰੂ ਦਰਬਾਰ ਦੇ ਵਿੱਚ ਆ ਗਿਆ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਇਸ ਆਸਾ ਸਿੰਘ ਨੂੰ ਇੱਕ ਦਿਨ ਸੱਦਿਆ, ਕਹਿਣ ਲੱਗੇ, ਆਸਾ ਸਿੰਘ ਜੀ, ਤੁਸੀਂ ਹਰ ਸਮੇਂ ਬੇਨਤੀ ਕਰਦੇ ਹੁੰਦੇ ਸੀ ਕਿ ਤੁਹਾਡੇ ਵਿਹੜੇ ਦੇ ਵਿੱਚ ਕੋਈ ਬਾਲ ਬਾਲੜੀ ਹੋਵੇ, ਅੱਜ ਉਹ ਸਮਾਂ ਆ ਗਿਆ ਹੈ ਕਿ ਤੁਹਾਡੇ ਵਿਹੜੇ ਦੇ ਵਿੱਚ ਇੱਕ ਬਾਲੜੀ ਉਹ ਆਪ ਜੀ ਦੀ ਸੰਤਾਨ ਬਣ ਕੇ ਰਹੇਗੀ। ਕਹਿਣ ਲੱਗਾ, ਪਾਤਸ਼ਾਹ ਜੀ, ਹੁਣ ਤੇ ਮੇਰੀ ਸਿੰਘਣੀ ਵੀ ਇਸ ਸੰਸਾਰ ਦੇ ਵਿੱਚ ਨਹੀਂ ਰਹੀ, ਤਾਂ ਮੇਰੇ ਘਰ ਦੇ ਵਿੱਚ ਬਾਲੜੀ ਕਿਵੇਂ ਆਵੇਗੀ? ਗੁਰੂ ਪਿਤਾ ਜੀ ਕਹਿਣ ਲੱਗੇ, ਅਗਰ ਅਕਾਲ ਪੁਰਖ ਮਿਹਰਬਾਨ ਹੋਵੇ ਤਾਂ ਉਹ ਮਿਹਰ ਦੇ ਘਰ ਦੇ ਵਿੱਚ ਆ ਕੇ ਬਿਨਾਂ ਔਰਤ ਤੋਂ ਸੰਤਾਨ ਵੀ ਦੇ ਦਿੰਦਾ ਹੈ। ਪਾਤਸ਼ਾਹ ਜੀ ਨੇ ਇਸ ਸ਼ਰਨ ਕੌਰ ਦਾ ਹੱਥ ਜਿਹੜਾ ਸੀ ਉਹ ਆਸਾ ਸਿੰਘ ਜ਼ਿਮੀਂਦਾਰ ਜਿਹੜਾ ਚਮਕੌਰ ਦਾ ਰਹਿਣ ਵਾਲਾ ਸੀ ਉਸ ਦੇ ਹੱਥ ਦੇ ਵਿੱਚ ਫੜਾਇਆ। ਕਹਿਣ ਲੱਗੇ, ਇਹ ਬਾਲੜੀ ਆ, ਅੱਜ ਤੋਂ ਤੇਰੀ ਧੀ ਹੈ, ਮੇਰੀ ਧੀ ਵੀ ਬਣੀ, ਹੁਣ ਤੇਰੀ ਧੀ ਬਣ ਕੇ ਤੇਰੇ ਘਰ ਦੇ ਵਿੱਚ ਰਹੇਗੀ, ਪੁੱਤਾਂ ਵਾਲਾ ਤੇ ਧੀ ਵਾਲਾ ਫਰਜ਼ ਇਹ ਨਿਭਾਏਗੀ, ਤੂੰ ਪਿਤਾ ਵਾਲਾ ਫਰਜ਼ ਨਿਭਾਉਣਾ ਹੈ। ਸੋ ਗੁਰੂ ਸਵਾਰੋ, ਇੰਜ ਇਹ ਸ਼ਰਨ ਕੌਰ ਉਸ ਆਸਾ ਸਿੰਘ ਦੇ ਘਰ ਧੀ ਬਣ ਕੇ ਰਹਿਣ ਲੱਗੀ ਹੈ। ਜਦੋਂ ਇਸ ਨੂੰ ਪਤਾ ਲੱਗਾ, ਜਦੋਂ Chamkaur sahib ਦੀ ਧਰਤੀ ਉੱਤੇ ਵਜ਼ੀਰ ਖਾਨ ਤੇ ਉਸ ਦੀਆਂ ਫੌਜਾਂ ਨੇ Chamkaur sahib ਦੀ ਗੜ੍ਹੀ ਵਿਚਲੇ ਸਮੁੱਚੇ ਸਿੰਘ ਸ਼ਹੀਦ ਕਰ ਦਿੱਤੇ ਨੇ, ਭਾਈ ਸੰਗਤ ਸਿੰਘ ਜੀ ਦਾ ਸੀਸ ਕੱਟ ਕੇ ਉਹਨਾਂ ਨੇ ਸਮਝਿਆ ਹੈ ਕਿ guru gobind singh ji ਹੈ। ਉਹਨਾਂ ਨੇ ਫਿਰ ਸਾਰੇ ਇਲਾਕੇ ਦੇ ਵਿੱਚ ਮੁਨਾਦੀ ਕਰ ਦਿੱਤੀ ਕਿ ਕਿਸੇ ਵੀ ਸਿੱਖ ਨੂੰ ਆਪਣੇ ਘਰ ਦੇ ਵਿੱਚ ਪਨਾਹ ਨਾ ਦਿੱਤੀ ਜਾਵੇ, ਜਿਹੜਾ ਪਨਾਹ ਦਵੇਗਾ ਉਸ ਦਾ ਘਾਣ ਬੱਚਾ ਪੀੜ ਦਿੱਤਾ ਜਾਵੇਗਾ। ਇਸ ਚਮਕੌਰ ਦੀ ਗੜ੍ਹੀ ਵਿੱਚ guru ਗੋਬਿੰਦ ਸਿੰਘ ਤੇ ਉਸ ਦੇ ਸਾਰੇ ਸਿੰਘ ਜਿਹੜੇ ਨੇ ਸ਼ਹੀਦ ਕਰ ਦਿੱਤੇ ਨੇ। ਸੋ ਗੁਰੂ ਸਵਾਰੇ, ਜਦੋਂ ਇਹ ਗੱਲ ਬੀਬੀ ਸ਼ਰਨ ਕੌਰ ਦੇ ਕੰਨਾਂ ਵਿੱਚ ਪਈ ਹੈ ਤਾਂ ਉਸ ਦੇ ਮਨ ਦੇ ਵਿੱਚੋਂ ਵੈਰਾਗ ਦੇ ਹੰਝੂ ਵਹਿ ਤੁਰੇ ਨੇ। ਉਸਨੇ ਫੈਸਲਾ ਕਰ ਲਿਆ ਹੈ ਕਿ ਜਿਹੜੇ ਸ਼ਹੀਦ ਸਿੰਘ ਨੇ ਗੁਰੂ ਪਾਤਸ਼ਾਹ ਜੀ ਦੇ, ਉਹਨਾਂ ਦਾ ਸੰਸਕਾਰ ਕਰੇਗੀ। ਸ਼ਾਮ ਹੋਈ ਹੈ, ਬੀਬੀ ਨੇ ਕਾਲੇ ਰੰਗ ਦੇ ਕੱਪੜੇ ਪਾਏ ਨੇ, ਇੱਕ ਛੋਟੀ ਜਿਹੀ ਲਾਲਟੈਨ ਬਹੁਤ ਹੀ ਮੱਧਮ ਰੌਸ਼ਨੀ ਵਾਲੀ ਨਾਲ ਲਈ ਹੈ। ਇਹ ਜਿਸ ਜਗ੍ਹਾ ਦੇ ਉੱਤੇ ਸ਼ਹੀਦ ਹੋਏ ਨੇ ਸਿੰਘ ਸਾਰੇ ਤੇ ਹੋਰ ਮੁਗਲ ਵੀ ਹੋਏ ਨੇ। ਕੀ ਤੱਕਦੀ ਹੈ ਕਿ ਮੁਗਲ ਆਪੋ ਆਪਣੇ ਮੁਸਲਮਾਨ ਸਿਪਾਹੀਆਂ ਦੀਆਂ ਲਾਸ਼ਾਂ ਚੁੱਕ ਚੁੱਕ ਕੇ ਲੈ ਜਾ ਰਹੇ ਨੇ। ਜਦੋਂ ਉਹ ਸ਼ਾਮ ਦਾ ਸਮਾਂ ਹੋ ਗਿਆ, ਜਦੋਂ ਮੁਗਲ ਆਪਣੇ ਮੁਗਲ ਸਿਪਾਹੀਆਂ ਦੀਆਂ ਲਾਸ਼ਾਂ ਚੁੱਕਣ ਤੋਂ ਹਟ ਗਏ ਨੇ, ਇਸ ਬੀਬੀ ਸ਼ਰਨ ਕੌਰ ਨੇ ਨੇੜੇ ਹੀ ਇੱਕ ਬੱਕਰੀਆਂ ਦਾ ਵਾੜਾ ਸੀ ਜਿਸ ਵਿੱਚ ਬਹੁਤ ਸਾਰਾ ਬਾਲਣ ਪਿਆ ਸੀ। ਇਸ ਨੇ ਬਾਲਣ ਲਿਆ, ਚਿਖਾ ਵਾਂਗੂ ਚਿਖਾ ਚੁਣੀ। ਇਸ ਨੇ ਕਸ਼ਹਿਰਿਆਂ ਤੋਂ, ਕੜਿਆਂ ਤੋਂ, ਕੇਸਾਂ ਤੋਂ, ਚੋਲਿਆਂ ਤੋਂ ਫਿਰ ਸ਼ਹੀਦ ਸਿੰਘਾਂ ਦੀ ਪਛਾਣ ਕੀਤੀ ਤੇ ਉਹਨਾਂ ਨੂੰ ਉਸ ਬਾਲਣ ਦੇ ਉੱਤੇ, ਲੱਕੜਾਂ ਦੇ ਉੱਤੇ ਉਹਨਾਂ ਨੂੰ ਚਿਣਨਾ ਸ਼ੁਰੂ ਕਰ ਦਿੱਤਾ ਹੈ। ਇਤਿਹਾਸਕਾਰਾਂ ਮੁਤਾਬਕ ਬੀਬੀ ਨੂੰ ਉਸ ਸਮੇਂ ਤਕਰੀਬਨ ਕੋਈ ਪੰਦਰਾਂ ਵੀਹ ਜਿਹੜੇ ਸ਼ਹੀਦ ਸਿੰਘ ਸਨ, ਉਹਨਾਂ ਦੇ ਸਰੀਰ ਹੀ ਉਸ ਸਮੇਂ ਪਛਾਣ ਸਕੀ ਰਾਤ ਦੇ ਹਨੇਰੇ ਦੇ ਵਿੱਚ। ਇਸ ਨੇ ਉਸ ਸਮੇਂ ਉੱਥੇ ਬਾਣੀ ਪੜ੍ਹਦਿਆਂ ਹਾਂ ਉਹ ਜਿਹੜੀ ਚਿਖਾ ਚਿਣੀ ਸੀ ਸ਼ਹੀਦ ਸਿੰਘਾਂ ਦੀ, ਉਹਨੂੰ ਲਾਂਬੂ ਲਾਏ ਨੇ। ਕੋਲ ਬੈਠ ਕੇ ਇਹ ਆਪ ਬਾਣੀ ਪੜ੍ਹਨ ਲੱਗ ਪਈ ਹੈ। ਜਦੋਂ ਅੱਗ ਦੀਆਂ ਲਪਟਾਂ ਉੱਠੀਆਂ, ਮੁਗਲ ਸਿਪਾਹੀਆਂ ਨੇ ਦੇਖਿਆ ਕੌਣ ਹੈ ਇਸ ਸਮੇਂ। ਜਦੋਂ ਕੋਲ ਗਏ ਨੇ, ਇੱਕ ਬੀਬੀ ਬਾਣੀ ਪੜ੍ਹਦੀ ਹੈ। ਪੁੱਛਿਆ ਹੈ ਕੌਣ ਹੈ? ਕਹਿਣ ਲੱਗੀ ਮੈਂ ਗੁਰੂ ਪਿਤਾ ਜੀ ਦੀ ਧੀ ਸ਼ਰਨ ਕੌਰ ਹਾਂ, ਆਪਣੇ ਭਰਾਵਾਂ ਦਾ ਇੱਥੇ ਮੈਂ ਸੰਸਕਾਰ ਕਰਨ ਆਈ ਹਾਂ। ਮੁਗਲ ਸਿਪਾਹੀ ਨੇ ਬੀਬੀ ਦੇ ਨਾਲ ਜੰਗ ਕਰਨੀ ਸ਼ੁਰੂ ਕੀਤੀ ਹੈ। ਬੀਬੀ ਸ਼ਰਨ ਕੌਰ ਜੀ ਨੇ ਆਪਣੇ ਹੱਥ ਵਿਚਲੇ ਨੇਜੇ ਦੇ ਨਾਲ, ਤੇ ਜਦੋਂ ਨੇਜਾ ਟੁੱਟ ਗਿਆ ਉਸ ਤੋਂ ਬਾਅਦ ਕਿਰਪਾਨ ਦੇ ਨਾਲ ਅਨੇਕਾਂ ਹੀ ਮੁਗਲਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਬਹੁਤ ਸਮਾਂ ਬੀਬੀ ਨੇ ਉਹਨਾਂ ਦਾ ਜੰਗ ਕੀਤੀ ਤੇ ਜੰਗ ਕਰਦਿਆਂ ਹੈ ਬੀਬੀ ਜਦੋਂ ਸਖਤ ਜ਼ਖਮੀ ਹੋ ਗਈ ਹੈ ਤਾਂ ਉਹਨਾਂ ਮੁਗਲਾਂ ਨੇ ਬੀਬੀ ਨੂੰ ਵੀ ਸ਼ਹੀਦ ਸਿੰਘਾਂ ਦੇ ਬਲਦੇ ਹੋਏ ਉਸ ਚਿਖਾ ਦੇ ਉੱਤੇ ਸੁੱਟ ਦਿੱਤਾ। ਇੰਜ ਬੀਬੀ ਨੇ ਆਪਣਾ ਫਰਜ਼ ਨਿਭਾਇਆ। ਇੰਜ ਇਹ ਬੀਬੀ ਜਿਹੜੀ ਸੀ ਉਹ ਕਿੱਥੋਂ ਪਹਾੜਾਂ ਦੇ ਵਿੱਚੋਂ ਹੁੰਦੇ ਹੋਏ ਦਸ਼ਮੇਸ਼ ਪਾਤਸ਼ਾਹ ਜੀ ਦੀ ਸ਼ਰਨ ਵਿੱਚ ਆ ਕੇ ਆਪਣਾ ਜੀਵਨ ਸਫਲਾ ਕਰ ਗਏ। ਗੁਰੂ ਸਵਾਰਿਓ, ਜਿਹੜੇ ਬਾਕੀ ਸਿੰਘ ਸਨ ਉਹਨਾਂ ਬਾਬਤ ਕਿਹਾ ਜਾਂਦਾ ਹੈ ਕਿ ਭਾਈ ਤਲੋਕਾ ਤੇ ਭਾਈ ਰਾਮਾ ਜੀ ਜਿਹੜੇ ਕਿ ਉਸ ਸਮੇਂ ਸਰਹੰਦ ਆਪਣਾ ਮਾਮਲਾ ਤਾਰਨ ਜਾ ਰਹੇ ਸਨ, ਜਦੋਂ ਉਹਨਾਂ ਨੂੰ ਪਤਾ ਲੱਗਾ ਹੈ ਕਿ ਇੰਜ ਗੁਰੂ ਕੇ ਸਿੰਘ ਇੱਥੇ ਸ਼ਹੀਦ ਹੋਏ ਨੇ, ਇੱਕ ਸ਼ਿਵਾ ਵੀ ਬਲਿਆ ਹੋਇਆ ਹੈ ਜਿਹਦੇ ਵਿੱਚ ਸਿੰਘਾਂ ਦੇ ਕੜੇ ਤੇ ਹੋਰਨਾਂ ਤੋਂ ਪਹਿਚਾਣ ਹੋਈ ਹੈ, ਬਾਕੀ ਸਰੀਰ ਨੇ, ਦੋਵਾਂ ਭਰਾਵਾਂ ਨੇ ਫੈਸਲਾ ਕੀਤਾ ਹੈ ਕਿ ਬਾਕੀ ਸ਼ਹੀਦ ਸਿੰਘਾਂ ਦਾ ਵੀ ਸੰਸਕਾਰ ਕੀਤਾ ਜਾਵੇਗਾ। ਉਹਨਾਂ ਨੇ ਇੱਕ ਯੋਜਨਾ ਬਣਾਈ ਹੈ, ਆਪਣੇ ਕੱਪੜੇ ਪਾੜ ਲਏ ਨੇ, ਸਿਰ ਦੇ ਵਾਲ ਖੋਲ ਲਏ ਨੇ ਤੇ ਕੇਸਾਂ ਦੇ ਵਿੱਚ ਉਹਨਾਂ ਨੇ ਉੱਥੋਂ ਹੀ ਧੂੜ ਮਿੱਟੀ ਚੁੱਕ ਕੇ ਪਾ ਲਈ ਹੈ, ਪਾਗਲਾਂ ਵਾਲਾ ਭੇਸ ਬਣਾ ਲਿਆ ਹੈ। ਇੰਜ ਉਹ ਪਾਗਲਾਂ ਵਾਲੇ ਭੇਸ ਦੇ ਵਿੱਚ ਸਭ ਤੋਂ ਪਹਿਲਾਂ ਉਹਨਾਂ ਨਿਸ਼ਾਨਦੇਹੀ ਕੀਤੀ ਹੈ ਕਿ ਕਿੱਥੇ ਕਿੱਥੇ ਸਿੰਘਾਂ ਦੇ ਸਰੀਰ ਪਏ ਨੇ। ਇੰਜ ਉਹਨਾਂ ਨਿਸ਼ਾਨਦੇਹੀ ਕਰਕੇ ਇੱਕ ਹੋਰ ਚਿਖਾ ਚਿਣੀ ਹੈ ਸਾਰਿਆਂ ਨੂੰ ਇਕੱਠਿਆਂ ਕਰਕੇ, ਤੇ ਉਹ ਸ਼ਹੀਦ ਸਿੰਘਾਂ ਦਾ ਉਹਨਾਂ ਨੇ ਵੀ ਸੰਸਕਾਰ ਕਰ ਦਿੱਤਾ ਹੈ। ਪਾਗਲਾਂ ਦੇ ਵਾਂਗੂ ਲਾਗੇ ਫਿਰ ਰਹੇ ਨੇ, ਕਦੀ ਰੋੜੇ ਚੁੱਕ ਕੇ ਕਿਸੇ ਪਾਸੇ ਨੂੰ ਮਾਰਨ ਲੱਗ ਪੈਂਦੇ ਨੇ, ਕਦੀ ਕਿਸੇ ਪਾਸੇ ਨੂੰ ਮਾਰਨ ਲੱਗ ਪੈਂਦੇ ਨੇ, ਕਦੀ ਆਪੋ ਵਿੱਚ ਹੀ ਇੱਕ ਦੂਜੇ ਦੇ ਕੱਪੜੇ ਪਾੜਨ ਲੱਗ ਪੈਂਦੇ ਨੇ। ਮੁਗਲ ਸਿਪਾਹੀ ਇਹਨਾਂ ਦੇ ਕੋਲ ਵੀ ਆਏ ਨੇ, ਪਰ ਇਹਨਾਂ ਨੂੰ ਪਾਗਲ ਸਮਝ ਕੇ ਉਹ ਛੱਡ ਕੇ ਚਲੇ ਗਏ ਨੇ। ਸੋ ਗੁਰੂ ਸਵਾਰਿਓ, ਇੰਜ ਚਮਕੌਰ ਦੇ ਸ਼ਹੀਦਾਂ ਦਾ ਸੰਸਕਾਰ ਸਭ ਤੋਂ ਪਹਿਲਾਂ ਬੀਬੀ ਹਰਸ਼ਰਨ ਕੌਰ ਜਾਂ ਕਹਿ ਸਕਦੇ ਹਾਂ ਬੀਬੀ ਸ਼ਰਨ ਕੌਰ ਨੇ ਕੀਤਾ, ਤੇ ਬਾਕੀ ਸਿੰਘਾਂ ਦਾ ਸੰਸਕਾਰ ਭਾਈ ਤਰਲੋਕਾ ਜੀ ਤੇ ਭਾਈ ਰਾਮਾ ਜੀ ਨੇ ਕੀਤਾ। ਇੰਜ ਇਹਨਾਂ ਨੇ ਬਹੁਤ ਵੱਡੇ ਉਸ ਸਮੇਂ ਘਾਲ ਕਮਾਈ ਕੀਤੀ, ਆਪਣੀ ਜਾਨ ਦੀ ਪਰਵਾਹ ਨਾ ਕਰਦਿਆਂ ਹੋਇਆਂ। ਇੰਜ ਉਹਨਾਂ ਚਾਲੀ ਸਿੰਘਾਂ ਦੇ ਜਿਹੜੇ ਉਸ ਸਮੇਂ ਚਮਕੌਰ ਦੀ ਗੜੀ ਦੇ ਵਿੱਚ ਚਮਕੌਰ ਦੇ ਸਾਹਮਣੇ ਜਿਹੜੇ ਸ਼ਹੀਦ ਹੋਏ ਸਨ, ਦਸ ਲੱਖ ਫੌਜਾਂ ਦੇ ਨਾਲ ਲੜਦੇ ਹੋਏ, ਉਹਨਾਂ ਦੇ ਸਰੀਰਾਂ ਦੇ ਮ੍ਰਿਤਕ ਸਰੀਰਾਂ ਦੀ ਸਾਂਭ ਸੰਭਾਲ ਇੰਜ ਕੀਤੀ ਗਈ। ਗੁਰੂ ਸਵਾਰ, ਅੱਜ ਉਸ ਥਾਂ ਦੇ ਉੱਤੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਬਣਿਆ ਹੋਇਆ ਹੈ। ਜਿਹੜੇ ਵੀ ਗੁਰੂ ਪਿਆਰੇ ਇਹਨਾਂ ਦਿਨਾਂ ਦੇ ਵਿੱਚ Chamkaur sahib ਜੀ ਦੀ ਧਰਤੀ ਉੱਤੇ ਉਹਨਾਂ ਮਹਾਨ ਸ਼ਹੀਦਾਂ ਨੂੰ ਸਜਦਾ ਕਰਨ ਜਾ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਜ਼ਰੂਰ ਜਾ ਕੇ ਇਹਨਾਂ ਸਥਾਨਾਂ ਦੇ ਉੱਤੇ ਜਿੱਥੇ ਮਹਾਨ ਸ਼ਹੀਦਾਂ ਨੂੰ ਸਜਦਾ ਕਰਨਾ ਹੈ, ਉੱਥੇ ਬੀਬੀ ਸ਼ਰਨ ਕੌਰ ਨੂੰ ਵੀ ਅਸੀਂ ਆਪਣਾ ਸੀਸ ਨਿਵਾ ਕੇ ਆਉਣਾ ਹੈ। ਸੋ ਗੁਰੂ ਸਵਾਰਿਓ, ਇਹ itihas ਦਾ ਇੱਕ ਅਧਿਆਏ ਤੁਹਾਡੇ ਸਾਹਮਣੇ ਪੇਸ਼ ਕੀਤਾ ਹੈ। ਮੇਰੇ ਮਨ ਦੇ ਵਿੱਚ ਸੀ ਕਿ Sikh Chapter ਉੱਤੇ ਸ੍ਰੀ ਅਨੰਦਪੁਰ ਸਾਹਿਬ ਜੀ ਨੂੰ ਛੱਡਣ ਵੇਲੇ ਜਿਹੜੀਆਂ ਬੀਬੀਆਂ ਸ਼ਹੀਦ ਹੋਈਆਂ ਨੇ, ਉਹਨਾਂ ਵਿੱਚੋਂ ਇੱਕ ਹੋਰ ਬਹੁਤ ਹੀ ਬਹਾਦਰ ਬੀਬੀ ਹੈ ਜਿਸ ਦਾ ਨਾਂ ਹੈ ਬੀਬੀ ਭਿੱਖਾਂ, ਤੇ ਦੂਜੀ ਬੀਬੀ ਸ਼ਰਨ ਕੌਰ ਜੀ, ਉਹਨਾਂ ਬਾਰੇ ਤੁਹਾਡੇ ਨਾਲ ਜ਼ਰੂਰ ਸਾਂਝ ਪਾਈ ਜਾਵੇ। ਸੋ ਗੁਰੂ ਸਵਾਰਿਓ, ਅੱਜ ਤੁਹਾਡੇ ਨਾਲ ਸਾਂਝ ਪਾਈ ਹੈ ਬੀਬੀ ਸ਼ਰਨ ਕੌਰ ਦੀ, ਤੇ ਅਗਲੇ ਅਧਿਆਏ ਦੇ ਵਿੱਚ ਤੁਹਾਡੇ ਨਾਲ ਬੁੱਧਵਾਰ ਨੂੰ ਸਾਂਝ ਪਾਵਾਂਗਾ ਬੀਬੀ ਭਿੱਖਾਂ ਜੀ ਕਿਵੇਂ ਜੰਗ ਵਿੱਚ ਜੂਝ ਕੇ ਸ਼ਹੀਦ ਹੋਏ ਨੇ। ਸੋ ਗੁਰੂ ਸਵਾਰਿਓ, ਬੁੱਧਵਾਰ ਤੱਕ ਇਜਾਜ਼ਤ ਦਿਓ, ਇੱਕ ਨਵੇਂ ਅਧਿਆਏ ਨੂੰ ਲੈ ਕੇ ਹਾਜ਼ਰ ਹੋਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।